ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਇੱਕ ਇਹੋ ਜਿਹੀ ਲੋਕੇਸ਼ਨ ਦੇ ਉੱਤੇ ਪਹੁੰਚੇ ਹਾਂ ਜਿਹੜੀ ਲੋਕੇਸ਼ਨ ਦੇ ਉੱਤੇ ਘੱਟੋ ਘੱਟ ਨਾ ਵਾਲੀਆਂ 10-15 ਪੰਜਾਬੀ ਫਿਲਮਾਂ ਸ਼ੂਟ ਹੋ ਚੁੱਕੀਆਂ ਨੇ, ਜਿਵੇਂ ਕਿ ਕਰਤਾਰਾ ਵੈਲੀ, ਉਹਦੇ ਵਿੱਚ ਮੇਰਾ ਵੀ ਕਰੈਕਟਰ ਸੀਗਾ, ਨਵੇੜਾ ਅਤੇ ਹੋਰ ਬਹੁਤ ਸਾਰੀਆਂ ਫਿਲਮਾਂ। ਉਸ ਤੋਂ ਇਲਾਵਾ ਅੱਜ ਵੀ ਅਸੀਂ ਇੱਕ ਇੱਥੇ ਕਮੇਡੀ ਫਿਲਮ ਦੀ ਸ਼ੂਟਿੰਗ ਤੇ ਆਏ ਹੋਏ ਸੀਗੇ। ਅਸੀਂ ਸੋਚਿਆ ਵੀ ਇਸ ਜਗ੍ਹਾ ਨੂੰ ਇੱਕ ਵਾਰੀ ਜ਼ਰੂਰ ਦਿਖਾਇਆ ਜਾਵੇ। ਸੋ ਇਹ ਜਿਹੜੀ ਜਗ੍ਹਾ ਹੈਗੀ, ਇੱਕ ਬਹੁਤ ਹੀ ਵਧੀਆ ਜਗ੍ਹਾ ਹੈ, ਸ਼ਾਂਤਮਈ ਮਾਹੌਲ ਦੇ ਵਿੱਚ ਇਹ ਜਗ੍ਹਾ ਬਣੀ ਹੋਈ ਹੈਗੀ। ਇਹ ਜਗ੍ਹਾ ਦਾ ਨਾਮ ਹੈਗਾ ਪੀਰ ਰੋਸ਼ਨ। ਪੀਰ ਰੋਸ਼ਨ ਦੇ ਨਾਮ ਨਾਲ ਇਹ ਜਾਣਿਆ ਜਾਂਦਾ ਹੈ। ਜਿਵੇਂ ਕਿ ਆਪਾਂ ਮਹਿਲ ਕਲਾਂ ਤੋਂ ਜੋ ਅਸੀਂ ਧਨੇਰ ਵੱਲ ਜਾਈਏ ਤਾਂ ਉੱਥੇ ਇੱਕ ਰਾਹ ਦੇ ਵਿੱਚ ਸੂਆ ਆਉਂਦਾ ਹੈ। ਉਹ ਸੂਏ ਦੇ ਬਿਲਕੁਲ ਨਾਲ ਮੁੜ ਕੇ ਇਹ ਜਗ੍ਹਾ ਬਣੀ ਹੋਈ ਹੈ। ਬੜੀ ਵਧੀਆ ਪਵਿੱਤਰ ਵੀ ਇਹਨੂੰ ਜਗ੍ਹਾ ਨੂੰ ਆਪਾਂ ਕਹਿ ਸਕਦੇ ਹਾਂ, ਕਿਉਂ ਜੋ ਇੱਥੇ ਲੋਕੇਸ਼ਨ ਹੈ ਉਹ ਬਹੁਤ ਵਧੀਆ ਇੱਕ ਜਿੰਨੀ ਜੋ ਸਾਨੂੰ ਪੰਜਾਬੀ ਫਿਲਮਾਂ ਦੇ ਵਿੱਚ ਵਰਤਣ ਨੂੰ ਮਿਲਦੀ ਹੈ ਜਾਂ ਲੋੜ ਹੈ, ਉਸ ਦੇ ਮੁਤਾਬਕ ਇਹ ਫਿਲਮ ਬਹੁਤ ਵਧੀਆ ਯਾਨੀ ਕਿ ਜਗ੍ਹਾ ਬਣੀ ਹੋਈ ਹੈਗੀ। ਹੁਣ ਅਸੀਂ ਦੋਸਤੋ ਤੁਹਾਨੂੰ ਆਜੋ ਲੈ ਚੱਲੀਏ, ਜਿਹੜੀਆਂ ਫਿਲਮਾਂ ਇੱਥੇ ਸ਼ੂਟ ਹੋ ਚੁੱਕੀਆਂ, ਉਹਨਾਂ ਫਿਲਮਾਂ ਦੇ ਨਾਲ ਨਾਲ ਤੁਹਾਨੂੰ ਅਸੀਂ ਉਹ ਜਿਹੜੇ ਉਹਨਾਂ ਦੇ ਸੀਨ ਹੈ ਉਹ ਵੀ ਦਿਖਾਵਾਂਗੇ। ਬਹੁਤ ਵਧੀਆ ਪੰਜਾਬੀ ਫਿਲਮ ਬਣੀ ਸੀ ਰੂਪੋਸ਼, ਉਸ ਦਾ ਜੋ ਸੱਥ ਦਾ ਸੀਨ ਸੀ ਐਸ ਥੜੇ ਉੱਤੇ ਐਸ ਬੋਹੜ ਦੇ ਥੱਲੇ ਫਿਲਮਾਇਆ ਗਿਆ ਸੀ। ਬਹੁਤ ਵਧੀਆ ਯਾਨੀ ਕਿ ਇਹ ਲੋਕੇਸ਼ਨ ਮਿਲਦੀ ਹੈ ਇੱਥੇ, ਬੜੇ ਵਧੀਆ ਮੰਨ ਲਓ ਤਰੀਕੇ ਦੇ ਨਾਲ ਇੱਥੇ ਸ਼ਾਂਤਮਈ ਮਾਹੌਲ ਹੈਗਾ। ਇਸ ਬੋਹੜ ਦੇ ਥੱਲੇ ਜਿਹੜਾ ਕਰਤਾਰਾ ਵੈਲੀ ਸੀ, ਉਹ ਆਪਦੇ ਮਾਮੇ ਦੇ ਮੁੰਡੇ ਨੂੰ ਜਾਣੀ ਮਾਰ ਕੇ ਇੱਥੇ ਆਉਂਦਾ ਹੈਗਾ, ਜਿਹੜਾ ਕਿ ਉਸ ਕਰਤਾਰਾ ਵੈਲੀ ਫਿਲਮ ਦੇ ਵਿੱਚ ਜੋ ਰੋਲ ਸੀ ਉਹਦੇ ਮਾਮੇ ਦੇ ਮੁੰਡੇ ਦਾ,
ਮੈਂ ਹੈ ਤਾਂ ਤੇਰਾ ਕਰਤਾਰਾ ਪੁੱਤ ਹੀ ਸੀ, ਪਰ ਤੇਰੀਆਂ ਆਹ ਕਰਤੂਤਾਂ ਨੇ ਨਾ ਮੈਨੂੰ ਕਰਤਾਰੇ ਤੋਂ ਕਰਤਾਰਾ ਬੈਲੀ ਬਣਨ ਲਈ ਮਜਬੂਰ ਕਰਤਾ।
ਹਾਕਮ ਦਾ ਰੋਲ ਸੀ, ਉਹ ਮੇਰਾ ਸੀਗਾ। ਸੋ ਉਹ ਅੱਜ ਸਾਨੂੰ ਬੜਾ ਵਧੀਆ ਲੱਗਿਆ, ਇੱਥੇ ਯਾਦਾਂ ਵੀ ਬੜੀਆਂ ਤਾਜ਼ੀਆਂ ਹੋਈਆਂ ਨੇ। ਸੋ ਇਸ ਬੋਹੜ ਦੇ ਥੱਲੇ ਉਹ ਕਰਤਾਰੇ ਵੈਲੀ ਫਿਲਮ ਦਾ ਜਿਹੜਾ ਲਾਸਟ ਸੀਨ ਸੀਗਾ, ਐਂਡ ਵਾਲਾ, ਉਹ ਇੱਥੇ ਫਿਲਮਾਇਆ ਗਿਆ ਸੀ। ਉਹਦੇ ਨਾਲ ਨਾਲ ਹੁਣ ਤੁਸੀਂ ਇਹ ਵੀ ਦੇਖ ਰਹੇ ਹੋ ਕਰਤਾਰਾ ਵੈਲੀ ਫਿਲਮ ਦੇ ਜੋ ਸੀਨ ਹੈ ਉਹ ਵੀ ਨਾਲ ਚੱਲ ਰਹੇ ਨੇ, ਉਹ ਵੀ ਤੁਸੀਂ ਜ਼ਰੂਰ ਦੇਖਣੇ। ਜਿਹੜੀ ਕਰਤਾਰਾ ਵੈਲੀ ਫਿਲਮ ਸੀ ਉਹਦੇ ਵਿੱਚ ਜੋ ਇੱਕ ਰੋਮਾਂਟਿਕ ਗੀਤ ਸੀ ਨਾ, ਉਸ ਰੋਮਾਂਟਿਕ ਗੀਤ ਦੇ ਜੋ ਸੀਨ ਸੀਗੇ ਇਸ ਖੂਹ ਦੇ ਉੱਤੇ ਫਿਲਮਾਏ ਗਏ ਸੀ। ਬੜਾ ਵਧੀਆ ਲੱਗਿਆ। ਜਿਵੇਂ ਕਿ ਕਰਤਾਰਾ ਬੇਲੀ ਫਿਲਮ ਦੇ ਵਿੱਚ ਹੀਰੋ ਤੇ ਹੀਰੋਇਨ ਦਾ ਜੋ ਇੱਕ ਰੋਮਾਂਟਿਕ Song ਸੀ, ਉਹ ਇੱਥੇ ਫਿਲਮਾਇਆ ਗਿਆ ਹੈਗਾ। ਸੋ ਸਾਨੂੰ ਬੜਾ ਵਧੀਆ ਉਸ ਫਿਲਮ ਦੇ ਵਿੱਚ ਤੁਹਾਡਾ ਪਿਆਰ ਮਿਲਿਆ, ਸਤਿਕਾਰ ਮਿਲਿਆ। ਸੋ ਮੈਂ ਬੇਨਤੀ ਕਰੂੰਗਾ ਵੀ ਉਹ ਨਾਲ ਨਾਲ ਜੋ ਸੀਨ ਚੱਲ ਰਿਹਾ ਉਹ ਵੀ ਤੁਸੀਂ ਜ਼ਰੂਰ ਦੇਖਣਾ।
ਫੁਰਸਤ ਦੇ ਪਲਾਂ ਦੇ ਵਿੱਚ ਸਾਡੇ ਸੁਰਿੰਦਰ ਕੋਮਲ ਜੀ ਫੋਨ ਤੇ ਗੱਲ ਕਰਦੇ ਆ ਰਹੇ ਨੇ ਤੇ ਬਹੁਤ ਵਧੀਆ ਇਹ ਅਦਾਕਾਰ ਨੇ।